ਹਾਂਜੀ ਦੋਸਤੋ, MD JOB ALERTS channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਨੈਸ਼ਨਲ ਹੈਲਥ ਮਿਸ਼ਨ ਯਾਨੀ ਕਿ ਡਿਪਾਰਟਮੈਂਟ ਹੈ ਜੋ ਕਿ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਪੰਜਾਬ ਦੇ ਵੱਲੋਂ ਹੁਣੇ-ਹੁਣੇ ਜੋ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਅੱਜ ਦੀ ਡੇਟ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਸਾਡੀ ਜੋ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਜਦੋਂ ਵੀ ਪੋਸਟਾਂ ਆਉਂਦੀਆਂ ਨੇ ਪੰਜਾਬ ਦੇ ਵਿੱਚ, ਚਾਹੇ ਸਰਕਾਰੀ ਪੋਸਟਾਂ ਆਉਂਦੀਆਂ, ਚਾਹੇ ਪ੍ਰਾਈਵੇਟ ਪੋਸਟਾਂ ਆਉਂਦੀ ਹੈ ਜੀ, ਉਹਨਾਂ ਦੀ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋਣਾ ਸਾਡੀ ਕੋਸ਼ਿਸ਼ ਰਹਿੰਦੀ ਹੈ। ਇਸ ਕਰਕੇ ਸਾਡੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਕੇ ਰੱਖੋ ਸਾਡੇ YouTube channel ਨੂੰ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਕੇ ਰੱਖੋ ਤਾਂ ਕਿ ਪੰਜਾਬ ਸਟੇਟ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਨੌਕਰੀ ਦੀ ਜਾਣਕਾਰੀ, ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਪੇਪਰ ਆਉਂਦਾ ਹੈ ਪੋਸਟਾਂ ਸੰਬੰਧ ਦੇ ਵਿੱਚ ਜਾਂ ਉਸ ਸੰਬੰਧੀ ਇਨਫੋਰਮੇਸ਼ਨ ਆਉਂਦੀ ਹੈ, ਉਸ ਸੰਬੰਧੀ ਵੀਡੀਓ ਵੀ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਇਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਤੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ ਤੇ ਜਾਣਕਾਰੀ ਸਭ ਤੋਂ ਪਹਿਲਾਂ ਪਾਓ। ਅੱਜ ਦੀਆਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ ਨੈਸ਼ਨਲ ਹੈਲਥ ਮਿਸ਼ਨ ਡਿਪਾਰਟਮੈਂਟ ਆ ਜੋ ਕਿ Health and Family Welfare Punjab ਦੇ ਵੱਲੋਂ ਵੱਖ-ਵੱਖ ਪੋਸਟਾਂ ਨੇ ਜੀ, ਅਲੱਗ-ਅਲੱਗ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ, ਜਿਸ ਦੇ ਵਿੱਚ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ, ਚੈੱਕ ਕਰ ਲਵੋ। ਸਭ ਤੋਂ ਪਹਿਲੀ ਜੋ ਹੈ ਪੋਸਟ ਅਨਾਉਂਸ ਕੀਤੀ ਗਈ ਹੈ, ਡਿਸਟ੍ਰਿਕਟ ਪ੍ਰੋਗਰਾਮ ਮੈਨੇਜਰ ਦੀ ਪੋਸਟ ਅਨਾਉਂਸ ਕੀਤੀ ਗਈ ਹੈਗੀ ਹੈ ਜੀ, ਜਿਸ ਦੇ ਵਿੱਚ ਪੋਸਟਾਂ ਦੀ ਗਿਣਤੀ ਪੰਜ ਹੈ, ਜੋ ਕਿ ਕੈਟਾਗਰੀ ਵਾਈਜ਼ ਡਿਵਾਈਡ ਕੀਤੀ ਗਈ ਹੈ। ਬੀਸੀ ਲਈ ਇੱਕ, ਈਐਸਐਮ ਲਈ ਇੱਕ, ਐਸਸੀ ਆਰ ਐਂਡ ਓ ਲਈ ਇੱਕ, ਐਸਸੀ ਈਐਸਐਮ ਲਈ ਇੱਕ ਤੇ ਸਪੋਰਟਸ ਦੇ ਲਈ ਇੱਕ ਪੋਸਟ ਅਨਾਉਂਸ ਕੀਤੀ ਗਈ ਹੈਗੀ ਹੈ ਜੀ, ਜਿਸ ਦੇ ਵਿੱਚ ਅੰਮ੍ਰਿਤਸਰ, ਗੁਰਦਾਸਪੁਰ, ਮੋਗਾ, ਪਠਾਨਕੋਟ ਤੇ ਤਰਨਤਾਰਨ ਜੋ ਕਿ ਹੈ, ਇਹਨਾਂ ਜੋ ਹੈ ਜ਼ਿਲ੍ਹਿਆਂ ਦੇ ਵਿੱਚ ਇਹ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਹੈਗੀਆਂ ਨੇ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਰੈਗੂਲਰ ਮਾਸਟਰ ਕੀ ਮਾਸਟਰ ਕੀਤੀ ਹੋਵੇ ਬਿਜ਼ਨਸ ਐਡਮਿਨਿਸਟ੍ਰੇਸ਼ਨ ਦੇ ਵਿੱਚ ਜਾਂ ਹਸਪੀਟਲ ਐਡਮਿਨਿਸਟ੍ਰੇਸ਼ਨ ਦੇ ਵਿੱਚ, ਹਸਪੀਟਲ ਮੈਨੇਜਮੈਂਟ ਦੇ ਵਿੱਚ, ਹੈਲਥ ਕੇਅਰ ਮੈਨੇਜਮੈਂਟ ਦੇ ਵਿੱਚ ਰੈਗੂਲਰ ਮਾਸਟਰ ਕੀਤੀ ਹੋਵੇ ਜਾਂ ਪਬਲਿਕ ਹੈਲਥ ਸਾਈਕੋਲੋਜੀ ਦੇ ਵਿੱਚ, ਸੋਸ਼ੀਓਲੋਜੀ ਦੇ ਵਿੱਚ ਜਾਂ ਕਿਸੇ any other social science subject ਦੇ ਵਿੱਚ। ਐਕਸਪੀਰੀਅੰਸ ਤਿੰਨ ਸਾਲ ਦਾ ਘੱਟੋ ਘੱਟ ਐਕਸਪੀਰੀਅੰਸ ਚਾਹੀਦਾ ਜੀ, ਜੋ ਕਿ management of national health program at national, state, district level ਜਾਂ ਆਈਦਰ ਗਵਰਨਮੈਂਟ ਜਾਂ ਐਨਜੀਓ ਦੇ ਵਿੱਚ ਹੋਣਾ ਚਾਹੀਦਾ ਹੈਗਾ ਜੀ। ਪੈਂਤੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। ਨੈਕਸਟ ਪੋਸਟ ਅਨਾਉਂਸ ਕੀਤੀ ਗਈ ਹੈ ਜੀ, ਡਿਸਟ੍ਰਿਕਟ ਅਕਾਊਂਟ ਆਫੀਸਰ ਦੀ ਪੋਸਟ ਹੈ। ਪੋਸਟਾਂ ਦੀ ਗਿਣਤੀ ਅਨਾਉਂਸ ਕੀਤੀ ਗਈ ਹੈ ਚਾਰ। ਈਐਸਐਮ ਦੀ ਇੱਕ ਪੋਸਟ ਹੈ, ਜਨਰਲ ਲਈ ਇੱਕ ਪੋਸਟ ਹੈ, ਐਸਸੀ ਲਈ ਇੱਕ ਪੋਸਟ, ਸਪੋਰਟਸ ਲਈ ਇੱਕ ਪੋਸਟ ਅਨਾਉਂਸ ਕੀਤੀ ਗਈ ਹੈਗੀ ਹੈ। ਰੈਗੂਲਰ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਐਮਕਾਮ ਰੈਗੂਲਰ ਨਹੀਂ, ਸੌਰੀ, ਰੈਗੂਲਰ ਤੁਸੀਂ ਐਮਕਾਮ ਕੀਤੀ ਹੋਵੇ ਤੇ ਰੈਗੂਲਰ ਐਮਬੀਏ ਫਾਈਨਾਂਸ ਕੀਤੀ ਹੋਵੇ, ਇਹ ਪੋਸਟ ਅਨਾਉਂਸ ਕਰ ਇਹ ਪੋਸਟ ਦੇ ਲਈ ਤੁਸੀਂ ਜੁਆਇਨ ਕਰ ਸਕਦੇ ਹੋ ਅਗਰ ਤੁਸੀਂ ਕੁਆਲੀਫਿਕੇਸ਼ਨ ਪੂਰੀ ਫੁੱਲਫਿਲ ਕਰਦੇ ਹੈਗੇ ਹੋ। ਐਕਸਪੀਰੀਅੰਸ ਘੱਟੋ ਘੱਟ ਦੋ ਸਾਲ ਦਾ ਚਾਹੀਦਾ ਹੈ ਜੀ। ਐਕਸਪੀਰੀਅੰਸ ਹੋਣਾ ਚਾਹੀਦਾ ਫਾਈਨਾਂਸ ਐਂਡ ਅਕਾਊਂਟਸ ਦੇ ਵਿੱਚ government, semi government, reputed private organisation ਦੇ ਵਿੱਚ। ਪੱਚੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। ਇਹ ਸਾਰੀਆਂ ਪੋਸਟਾਂ ਕੰਟਰੈਕਚੁਅਲ ਬੇਸ ਦੇ ਉੱਤੇ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ। ਨੈਕਸਟ ਪੋਸਟ ਹੈ ਜੀ ਹਸਪੀਟਲ ਅਸਿਸਟੈਂਟ ਹਸਪੀਟਲ ਐਡਮਿਨਿਸਟ੍ਰੇਟਰ ਦੀ ਪੋਸਟ ਹੈ। ਪੋਸਟਾਂ ਦੀ ਗਿਣਤੀ ਤੇਰਾਂ, B C ਲਈ ਦੋ ਪੋਸਟਾਂ ਨੇ ਜੀ, E S M ਦੀਆਂ ਦੋ, ਜਨਰਲ ਦੀਆਂ ਤਿੰਨ, ਜਨਰਲ E W S ਦੀ ਇੱਕ post, S C M and B ਦੀ ਇੱਕ post, S C R and O ਦੀ ਦੋ ਪੋਸਟਾਂ, S C E S M ਦੀ ਇੱਕ ਪੋਸਟ ਤੇ ਸਪੋਰਟਸ ਦੇ ਲਈ ਇੱਕ ਪੋਸਟ ਅਨਾਉਂਸ ਕੀਤੀ ਗਈ ਹੈਗੀ ਆ। ਜੋ ਇਸ ਦੇ ਵਿੱਚ ਜ਼ਿਲ੍ਹੇ ਨੇ ਜੀ ਫਰੀਦਕੋਟ, ਮੁਕਤਸਰ, ਬਰਨਾਲਾ, ਫਿਰੋਜ਼ਪੁਰ, ਰੋਪੜ, ਫਾਜ਼ਿਲਕਾ, ਮਲੇਰਕੋਟਲਾ, ਮੋਹਾਲੀ, ਮਾਨਸਾ, ਮੋਗਾ, G M C Amritsar, G M C Patiala, G M C Faridkot. Post graduation ਦੀ ਡਿਗਰੀ ਕੀਤੀ ਹੈ ਤੁਸੀਂ ਹਸਪੀਟਲ ਐਡਮਿਨਿਸਟ੍ਰੇਸ਼ਨ ਦੇ ਵਿੱਚ ਤੇ ਜੋ ਕਿ ਦੋ ਸਾਲ ਦੀ ਰੈਗੂਲਰ ਫੁੱਲ ਟਾਈਮ ਡਿਗਰੀ ਕੀਤੀ ਹੋਵੇ ਜੀ ਪੋਸਟ, ਜਾਂ ਪੋਸਟ ਗ੍ਰੈਜੂਏਸ਼ਨ ਡਿਗਰੀ ਕੀਤੀ ਹੋਵੇ ਹਸਪੀਟਲ ਮੈਨੇਜਮੈਂਟ ਦੇ ਵਿੱਚ, ਜਾਂ ਪੋਸਟ ਗ੍ਰੈਜੂਏਸ਼ਨ ਡਿਗਰੀ ਕੀਤੀ ਹੋਵੇ ਹੈਲਥ ਕੇਅਰ ਮੈਨੇਜਮੈਂਟ ਦੇ ਵਿੱਚ, ਰੈਗੂਲਰ ਡਿਗਰੀ ਕੀਤੀ ਹੋਵੇ ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਤੀਹ ਹਜ਼ਾਰ ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। ਨੈਕਸਟ ਪੋਸਟ ਹੈ ਜੀ ਡਿਸਟ੍ਰਿਕਟ ਪ੍ਰੋਗਰਾਮ ਕੋਆਰਡੀਨੇਟਰ ਦੀ ਪੋਸਟ ਅਨਾਉਂਸ ਕੀਤੀ ਗਈ ਹੈ, ਜਿਸ ਦੇ ਵਿੱਚ ਤੇਈ ਪੋਸਟਾਂ ਅਨਾਉਂਸ ਕੀਤੀਆਂ ਗਈਆਂ। ਇੱਕ ਡਿਸਟ੍ਰਿਕਟ ਦੇ ਵਿੱਚ ਇੱਕ ਪੋਸਟ ਅਨਾਉਂਸ ਕੀਤੀ ਗਈ ਹੈ ਜੀ। ਕੁਆਲੀਫਿਕੇਸ਼ਨ ਦੀ ਗੱਲ ਕਰੀਏ, B D S ਕਿਸੇ ਮਾਨਤਾ ਪ੍ਰਾਪਤ ਸੰਸਥਾ ਤੋਂ by Medical Council of India ਦੁਆਰਾ ਜੋ ਰੈਕੋਗਨਾਈਜ਼ ਆ ਉਸ ਤੋਂ ਤੁਸੀਂ ਕੀਤੀ ਹੋਵੇ ਤਾਂ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਤੀਹ ਹਜ਼ਾਰ ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। ਜਾਂ Master in Public Health, M B A Health Care Services, Health Care Administration ਜਾਂ ਹੈਲਥ ਕੇਅਰ ਮੈਨੇਜਮੈਂਟ ਦੇ ਵਿੱਚ ਕੀਤੀ ਹੋਵੇ ਜਾਂ ਇੱਕ ਸਾਲ ਦਾ ਐਕਸਪੀਰੀਅੰਸ ਹੋਵੇ ਨਾਲ ਹੀ ਤੁਹਾਨੂੰ health service, public health program ਦੇ ਵਿੱਚ ਇਨ ਐਨਸੀਡੀ ਵਰਕਿੰਗ ਨੌਲੇਜ ਹੋਵੇ, operating computer and internet uses, ਤਾਂ ਤੁਸੀਂ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਤੀਹ ਹਜ਼ਾਰ ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। ਜੋ ਕਿ ਡਿਸਟ੍ਰਿਕਟ ਪ੍ਰੋਗਰਾਮ ਕੋਆਰਡੀਨੇਟਰ ਦੀ ਡਿਵਾਈਡੇਸ਼ਨ ਇਸ ਪ੍ਰਕਾਰ ਕੀਤੀ ਗਈ ਹੈ, ਤੁਸੀਂ ਸਕਰੀਨ ਦੇ ਉੱਤੇ ਸਕਰੀਨਸ਼ਾਟ ਲੈ ਕੇ ਚੈੱਕ ਕਰ ਸਕਦੇ ਹੈਗੇ ਹੋ ਜੀ। ਅਠਾਰਾਂ ਸੌ ਅਠਾਰਾਂ ਤੋਂ ਸੈਂਤੀ ਸਾਲ ਏਜ ਲਿਮਿਟ ਰੱਖੀ ਗਈ ਹੈ ਤੇ age relaxation as per government rules ਦਿੱਤੀ ਜਾਵੇਗੀ ਜੀ। ਪੰਜਾਬੀ ਦੀ ਨੌਲੇਜ ਹੋਣੀ ਚਾਹੀਦੀ ਹੈ ਤੇ ਦਸਵੀਂ ਪੱਧਰ ਦੇ ਉੱਤੇ ਤੁਸੀਂ ਪੰਜਾਬੀ ਪਾਸ ਕੀਤੀ ਹੋਵੇ ਤਾਂ ਤੁਸੀਂ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਪੋਸਟਾਂ ਨੂੰ ਅਪਲਾਈ ਕਿਵੇਂ ਕਰਨਾ ਹੈ ਜੀ? ਆਨਲਾਈਨ ਤੁਸੀਂ ਅਪਲਾਈ ਕਰਨਾ ਹੈ ਜੀ। ਅਠਾਈ ਅੱਠ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਤੁਸੀਂ ਉਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਕੁਝ ਟਰਮ ਐਂਡ ਕੰਡੀਸ਼ਨ ਨੇ, ਚੰਗੀ ਤਰ੍ਹਾਂ ਪੜ੍ਹ ਕੇ ਫੇਰ ਹੀ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਹੈਗਾ ਜੀ। ਇਹ ਸੀ ਅੱਜ ਦੀਆਂ ਪੋਸਟਾਂ। ਹੁਣ ਤੁਹਾਨੂੰ ਨਵੀਆਂ ਪੋਸਟਾਂ ਦੀ ਜਾਣਕਾਰੀ ਦੇਵਾਂਗੇ ਜਦੋਂ ਵੀ ਇਹ ਪੋਸਟਾਂ ਆਉਂਦੀਆਂ ਨੇ। ਇਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਣਾ ਨਾ ਭੁੱਲਣਾ ਜੀ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।